ਸਤਿ ਸ਼੍ਰੀ ਅਕਾਲ ਜੀ। Gyanm Coaching Centre Khanna ਤੁਹਾਡੇ ਲਈ ਲੈ ਕੇ ਆਇਆ ਹੈ ਇੱਕ ਨਵੇਂ ਟੌਪਿਕ ਤੇ ਵੀਡੀਓ, ਜਿਸ ਦਾ ਨਾਮ ਹੈ ਸ਼੍ਰੀ ਗੁਰੂ ਅੰਗਦ ਦੇਵ ਜੀ। ਸੋ ਅਸੀਂ ਸਟਾਰਟ ਕਰਦੇ ਹਾਂ। ਸਾਡਾ ਪਹਿਲਾ ਕੁਐਸਚਨ ਹੈ ਜੀ, ਗੁਰੂ ਅੰਗਦ ਦੇਵ ਜੀ ਦਾ ਜਨਮ ਕਿੱਥੇ ਹੋਇਆ ਸੀ? ਇਸ ਦੀਆਂ ਆਪਸ਼ਨਾਂ ਨੇ ਆਪਸ਼ਨ ਏ ਖਡੂਰ ਸਾਹਿਬ, ਆਪਸ਼ਨ ਬੀ ਮੱਤੇ ਦੀ ਸਰਾਏ ਜਾਂ ਫਿਰ ਤਲਵੰਡੀ, ਆਪਸ਼ਨ ਡੀ ਗੋਇੰਦਵਾਲ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਮੱਤੇ ਦੀ ਸਰਾਏ। ਨੈਕਸਟ ਹੈ ਜੀ, ਗੁਰੂ ਅੰਗਦ ਦੇਵ ਜੀ ਦਾ ਜਨਮ ਕਦੋਂ ਹੋਇਆ ਸੀ? ਇਸ ਦੀਆਂ ਆਪਸ਼ਨਾਂ ਨੇ 15 ਅਪ੍ਰੈਲ 1505, 29 ਮਾਰਚ 1506, 31 ਮਾਰਚ 1504 ਜਾਂ ਫਿਰ 5 ਅਪ੍ਰੈਲ 1502। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ 31 ਮਾਰਚ 1504 ਦੇ ਵਿੱਚ। ਨੈਕਸਟ ਹੈ ਜੀ, ਬਚਪਨ ਵਿੱਚ ਗੁਰੂ ਅੰਗਦ ਦੇਵ ਜੀ ਦਾ ਨਾਮ ਕੀ ਸੀ? ਆਪਸ਼ਨਾਂ ਨੇ ਭਾਈ ਲਹਿਣਾ ਜੀ, ਭਾਈ ਲਖਮੀ ਦਾਸ ਜੀ, ਭਾਈ ਸਾਹਿਬ ਚੰਦ ਜੀ ਜਾਂ ਫਿਰ ਭਾਈ ਜੋਧ ਜੀ। ਇਸ ਦਾ ਸਹੀ ਜਵਾਬ ਹੈ ਜੀ ਭਾਈ ਲਹਿਣਾ ਜੀ। ਨੈਕਸਟ ਹੈ ਜੀ, ਗੁਰੂ ਅੰਗਦ ਦੇਵ ਜੀ ਦੇ ਪਿਤਾ ਜੀ ਦਾ ਨਾਮ ਕੀ ਸੀ? ਆਪਸ਼ਨਾਂ ਨੇ ਭਾਈ ਫੇਰੂਮਲ ਜੀ, ਭਾਈ ਕਾਲੂ ਜੀ, ਭਾਈ ਤੇਜਭਾਨ ਜੀ ਜਾਂ ਫਿਰ ਭਾਈ ਹਰੀਦਾਸ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਭਾਈ ਫੇਰੂਮਲ ਜੀ। ਨੈਕਸਟ ਕੁਐਸਚਨ ਹੈ, ਗੁਰੂ ਅੰਗਦ ਦੇਵ ਜੀ ਦੀ ਮਾਤਾ ਜੀ ਦਾ ਨਾਮ ਕੀ ਸੀ? ਆਪਸ਼ਨਾਂ ਨੇ ਮਾਤਾ ਰਾਮੋ ਜੀ, ਮਾਤਾ ਸੁਲੱਖਣੀ ਜੀ, ਮਾਤਾ ਖੀਵੀ ਜੀ ਜਾਂ ਫਿਰ ਮਾਤਾ ਦੀਵਾਨੀ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਮਾਤਾ ਰਾਮੋ ਜੀ। ਅਤੇ ਤੁਸੀਂ ਇਹ ਵੀ ਲਿਖ ਸਕਦੇ ਹੋ ਕਿ ਇਹਨਾਂ ਦੇ ਮਾਤਾ ਜੀ ਨੂੰ ਹੋਰ ਵੀ ਨਾਵਾਂ ਦੇ ਨਾਲ ਜਾਣਿਆ ਜਾਂਦਾ ਸੀ, ਜਿਵੇਂ ਕਿ ਮਾਤਾ ਦਇਆ ਕੌਰ ਅਤੇ ਮਾਤਾ ਸਬੀਰਾਏ ਜੀ। ਨੈਕਸਟ ਹੈ ਜੀ, ਗੁਰੂ ਅੰਗਦ ਦੇਵ ਜੀ ਦਾ ਪਿੰਡ ਕਿਹੜਾ ਸੀ? ਆਪਸ਼ਨਾਂ ਨੇ ਖਡੂਰ ਸਾਹਿਬ, ਮੱਤੇ ਦੀ ਸਰਾਏ, ਸਰੀਕੇ ਜਾਂ ਫਿਰ ਲਾਹੌਰ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ ਸਰੀਕੇ। ਨੈਕਸਟ ਹੈ, ਗੁਰੂ ਅੰਗਦ ਦੇਵ ਜੀ ਦਾ ਧਰਮ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਕੀ ਸੀਗਾ? ਆਪਸ਼ਨਾਂ ਨੇ ਮੁਸਲਮਾਨ, ਆਪਸ਼ਨ ਬੀ ਹੈ ਹਿੰਦੂ ਵੈਸ਼ਨਵ ਭਗਤ ਜਾਂ ਫਿਰ ਬੁੱਧ ਧਰਮੀ ਜਾਂ ਆਪਸ਼ਨ ਡੀ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਹਿੰਦੂ ਵੈਸ਼ਨਵ ਭਗਤ। ਨੈਕਸਟ ਕੁਐਸਚਨ ਹੈ, ਗੁਰੂ ਅੰਗਦ ਦੇਵ ਜੀ ਕਿਸ ਭਗਤ ਦੀ ਸੇਵਾ ਕਰਦੇ ਸੀਗੇ? ਆਪਸ਼ਨਾਂ ਨੇ ਭਗਤ ਰਵਿਦਾਸ ਜੀ, ਭਗਤ ਕਬੀਰ ਜੀ, ਗੁਰੂ ਨਾਨਕ ਦੇਵ ਜੀ ਜਾਂ ਫਿਰ ਭਗਤ ਨਾਮਦੇਵ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ ਗੁਰੂ ਨਾਨਕ ਦੇਵ ਜੀ।
ਨੈਕਸਟ ਹੈ ਜੀ, ਗੁਰੂ ਅੰਗਦ ਦੇਵ ਜੀ ਦੇ ਬਚਪਨ ਵਿੱਚ ਸਭ ਤੋਂ ਵੱਡੀ ਖੂਬੀ ਕੀ ਸੀ? ਆਪਸ਼ਨਾਂ ਨੇ ਸ਼ਿਕਾਰ, ਨਾਮ ਸਿਮਰਨ ਅਤੇ ਸੇਵਾ, ਵਪਾਰ ਜਾਂ ਫਿਰ ਰਾਜਨੀਤੀ। ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਬੀ, ਨਾਮ ਸਿਮਰਨ ਅਤੇ ਸੇਵਾ। ਨੈਕਸਟ ਜੀ, ਗੁਰੂ ਅੰਗਦ ਦੇਵ ਜੀ ਨੂੰ ਗੁਰਤਾ ਕਦੋਂ ਪ੍ਰਾਪਤ ਹੋਈ ਸੀ? ਕਦੋਂ ਪ੍ਰਾਪਤ ਹੋਈ ਸੀ? ਆਪਸ਼ਨਾਂ ਨੇ ਜੀ 1538 ਦੇ ਵਿੱਚ, 1539 ਦੇ ਵਿੱਚ, 1540 ਜਾਂ ਫਿਰ 1541। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, 1539। ਨੈਕਸਟ ਹੈ ਜੀ, ਗੁਰੂ ਅੰਗਦ ਦੇਵ ਜੀ ਦਾ ਵਿਆਹ ਕਿਹੜੀ ਮਾਤਾ ਜੀ ਨਾਲ ਹੋਇਆ ਸੀ? ਆਪਸ਼ਨਾਂ ਨੇ ਮਾਤਾ ਸੁਲੱਖਣੀ ਜੀ, ਮਾਤਾ ਖੀਵੀ ਜੀ, ਮਾਤਾ ਨਾਨਕੀ ਜੀ ਜਾਂ ਫਿਰ ਮਾਤਾ ਦੀਵਾਨੀ ਜੀ। ਇਸ ਦਾ ਸਹੀ ਜਵਾਬ ਹੈ ਜੀ ਮਾਤਾ ਖੀਵੀ ਜੀ। ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਵਿਆਹ ਹੋਇਆ ਸੀ ਮਾਤਾ ਖੀਵੀ ਜੀ ਦੇ ਨਾਲ। ਤਾਂ ਇੱਕ ਚੀਜ਼ ਹੋਰ ਦੱਸਣਾ ਚਾਹਾਂਗੇ ਕਿ ਮਾਤਾ ਖੀਵੀ ਜੀ ਇਹ ਇੱਕੋ ਇੱਕ ਅਜਿਹੀ ਲੇਡੀ ਹਨ ਜਿਨ੍ਹਾਂ ਦਾ ਨਾਮ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕੀਤਾ ਗਿਆ ਹੈ। ਨੋਟ ਕਰ ਸਕਦੇ ਹੋ ਤੁਸੀਂ। ਨੈਕਸਟ ਕੁਐਸਚਨ ਹੈ, ਗੁਰੂ ਅੰਗਦ ਦੇਵ ਜੀ ਦਾ ਵਿਆਹ ਕਿੱਥੇ ਹੋਇਆ ਸੀਗਾ? ਆਪਸ਼ਨਾਂ ਨੇ ਮੱਤੇ ਦੀ ਸਰਾਏ, ਮਖੂ, ਖਡੂਰ ਸਾਹਿਬ ਜਾਂ ਫਿਰ ਤਲਵੰਡੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਮਖੂ ਦੇ ਵਿੱਚ। ਨੈਕਸਟ ਹੈ, ਗੁਰੂ ਅੰਗਦ ਦੇਵ ਜੀ ਦੇ ਕਿੰਨੇ ਪੁੱਤਰ ਸੀਗੇ? ਕਿੰਨੇ ਪੁੱਤਰ ਸੀ? 2। ਨੈਕਸਟ ਹੈ ਜੀ, ਗੁਰੂ ਅੰਗਦ ਦੇਵ ਜੀ ਦੇ ਪੁੱਤਰਾਂ ਦੇ ਨਾਮ ਕੀ ਸੀ? ਆਪਸ਼ਨਾਂ ਨੇ ਫੇਰੂਦਾਸ ਜੀ, ਭਾਈ ਦਾਤੂ ਜੀ ਜਾਂ ਫਿਰ ਆਪਸ਼ਨ ਬੀ ਭਾਈ ਮੋਰੀ ਜੀ, ਭਾਈ ਅਰਜਨ ਜੀ ਜਾਂ ਫਿਰ ਆਪਸ਼ਨ ਸੀ ਭਾਈ ਸਾਹਿਬ ਚੰਦ ਜੀ, ਭਾਈ ਲਖਮੀ ਦਾਸ ਜਾਂ ਫਿਰ ਆਪਸ਼ਨ ਡੀ ਭਾਈ ਬਾਬੇਗ ਜੀ, ਭਾਈ ਅਦਿੱਤ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਭਾਈ ਦਾਸੂ ਤੇ ਭਾਈ ਦਾਤੂ ਜੀ। ਨੈਕਸਟ ਕੁਐਸਚਨ ਹੈ, ਗੁਰੂ ਅੰਗਦ ਦੇਵ ਜੀ ਦੀਆਂ ਕਿੰਨੀਆਂ ਧੀਆਂ ਸਨ? ਕਿੰਨੀਆਂ ਸਨ? ਆਪਸ਼ਨਾਂ ਨੇ ਜੀ option A 1, option B 2, option C 3, option D 4। ਤਾਂ ਸਹੀ ਜਵਾਬ ਹੈ ਜੀ ਆਪਸ਼ਨ ਬੀ 2। ਧੀਆਂ ਦੇ ਨਾਮ ਕੀ ਸਨ? ਆਪਸ਼ਨਾਂ ਨੇ ਆਪਸ਼ਨ ਏ ਹੈ ਬੀਬੀ ਭਾਨੀ ਜੀ, ਬੀਬੀ ਭਗਤੀ ਜੀ ਜਾਂ ਫਿਰ ਬੀਬੀ ਅਮਰੋ, ਬੀਬੀ ਅਨੋਖੀ ਜੀ ਜਾਂ ਫਿਰ ਬੀਬੀ ਰਤਨ ਕੌਰ ਜੀ, ਬੀਬੀ ਵੀਰੋ ਜੀ ਜਾਂ ਫਿਰ ਆਪਸ਼ਨ ਡੀ ਬੀਬੀ ਅਮਰੋ ਜੀ ਤੇ ਬੀਬੀ ਭਾਨੀ ਜੀ। ਇਸ ਦਾ ਸਹੀ ਜਵਾਬ ਹੈ ਜੀ ਬੀਬੀ ਅਮਰੋ ਜੀ ਤੇ ਬੀਬੀ ਅਨੋਖੀ ਜੀ, ਆਪਸ਼ਨ ਬੀ। ਨੈਕਸਟ ਹੈ ਜੀ, ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਹੋਇਆ ਸੀ? ਆਪਸ਼ਨਾਂ ਨੇ ਗੁਰੂ ਅਮਰਦਾਸ ਜੀ ਦੇ ਪਰਿਵਾਰ ਦੇ ਵਿੱਚ ਜਾਂ ਫਿਰ ਮਖੂ, ਤਲਵੰਡੀ ਜਾਂ ਆਪਸ਼ਨ ਡੀ ਹੈ ਅੰਮ੍ਰਿਤਸਰ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਗੁਰੂ ਅਮਰਦਾਸ ਜੀ ਦੇ ਪਰਿਵਾਰ ਦੇ ਵਿੱਚ।
ਮਾਤਾ ਖੀਵੀ ਜੀ ਕਿਉਂ ਪ੍ਰਸਿੱਧ ਹਨ? ਆਪਸ਼ਨਾਂ ਨੇ ਗੁਰਮੁਖੀ ਲਿਪੀ ਬਣਾਉਣ ਲਈ, ਆਪਸ਼ਨ ਬੀ ਹੈ ਲੰਗਰ ਦੀ ਮਾਂ ਕਹਾਉਣ ਲਈ, ਆਪਸ਼ਨ ਸੀ ਹੈ ਬਾਣੀ ਲਿਖਣ ਲਈ ਜਾਂ ਫਿਰ ਆਪਸ਼ਨ ਡੀ ਹੈ ਯਾਤਰਾ ਕਰਨ ਦੇ ਲਈ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਲੰਗਰ ਦੀ ਮਾਂ ਕਹਾਉਣ ਦੇ ਲਈ। ਹਾਂਜੀ, ਨੈਕਸਟ ਜੀ, ਗੁਰੂ ਅੰਗਦ ਦੇਵ ਜੀ ਦੇ ਪਰਿਵਾਰ ਨੇ ਸਭ ਤੋਂ ਵੱਡਾ ਕੰਮ ਕੀ ਕੀਤਾ ਸੀ? ਆਪਸ਼ਨਾਂ ਨੇ ਲੰਗਰ ਪਰੰਪਰਾ ਨੂੰ ਅੱਗੇ ਵਧਾਇਆ, ਰਾਜ ਸਥਾਪਨਾ ਕੀਤੀ ਜਾਂ ਫਿਰ ਵਪਾਰ ਕੀਤਾ, ਆਪਸ਼ਨ ਡੀ ਹੈ ਜੀ ਸ਼ਿਕਾਰ ਕੀਤਾ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਲੰਗਰ ਪਰੰਪਰਾ ਨੂੰ ਅੱਗੇ ਵਧਾਇਆ ਸੀ। ਨੈਕਸਟ ਜੀ, ਗੁਰੂ ਅੰਗਦ ਦੇਵ ਜੀ ਦੇ ਬੱਚਿਆਂ ਵਿੱਚੋਂ ਕਿਸੇ ਨੂੰ ਗੁਰਤਾ ਨਹੀਂ ਮਿਲੀ, ਕਿਉਂ? ਇਸ ਦਾ ਆਪਸ਼ਨਾਂ ਨੇ ਉਹ ਛੋਟੇ ਸਨ, ਆਪਸ਼ਨ ਬੀ ਹੈ ਗੁਰੂ ਜੀ ਨੇ ਯੋਗਤਾ ਅਨੁਸਾਰ ਗੁਰਤਾ ਦਿੱਤੀ ਸੀ, ਜਾਂ ਫਿਰ ਆਪਸ਼ਨ ਸੀ ਹੈ ਪਰਿਵਾਰ ਇੱਛੁਕ ਨਹੀਂ ਸੀ, ਜਾਂ ਫਿਰ ਆਪਸ਼ਨ ਡੀ ਉਹ ਬਿਮਾਰ ਸਨ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਗੁਰੂ ਜੀ ਨੇ ਯੋਗਤਾ ਅਨੁਸਾਰ ਗੁਰਤਾ ਦਿੱਤੀ ਸੀ। ਗੁਰੂ ਅੰਗਦ ਦੇਵ ਜੀ ਕਿਹੜੇ ਨੰਬਰ ਦੇ ਗੁਰੂ ਸਨ? ਆਪਸ਼ਨਾਂ ਨੇ ਪਹਿਲੇ, ਆਪਸ਼ਨ ਬੀ ਦੂਜੇ, ਜਾਂ ਫਿਰ ਆਪਸ਼ਨ ਸੀ ਤੀਜੇ, ਜਾਂ ਫਿਰ ਆਪਸ਼ਨ ਡੀ ਚੌਥੇ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਦੂਜੇ। ਨੈਕਸਟ ਹੈ ਜੀ, ਗੁਰੂ ਅੰਗਦ ਦੇਵ ਜੀ ਨੇ ਕਿਹੜੀ ਲਿਪੀ ਦਾ ਸੁਧਾਰ ਕੀਤਾ ਸੀ? ਆਪਸ਼ਨਾਂ ਨੇ ਸ਼ਾਰਦਾ ਲਿਪੀ ਜਾਂ ਫਿਰ ਗੁਰਮੁਖੀ ਲਿਪੀ, ਆਪਸ਼ਨ ਸੀ ਹੈ ਬ੍ਰਹਮੀ ਲਿਪੀ ਜਾਂ ਫਿਰ ਆਪਸ਼ਨ ਡੀ ਨਾਗਰੀ ਲਿਪੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਗੁਰਮੁਖੀ ਲਿਪੀ। ਤਾਂ ਇੱਥੇ ਇਹ ਦੱਸਣਾ ਚਾਹਾਂਗੇ ਕਿ ਇਸ ਦਾ ਜੋ ਖੋਜ ਕੀਤੀ ਸੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ, ਲੇਕਿਨ ਇਸ ਜੋ ਗੁਰਮੁਖੀ ਲਿਪੀ ਲਿਖੀ ਗਈ ਹੈ ਇਸ ਦੇ ਵਿੱਚ ਜੋ ਸੁਧਾਰ ਕੀਤਾ ਸੀ ਉਹ ਕੀਤਾ ਸੀਗਾ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ। ਯਾਨੀ ਕਿ ਕਹਿ ਸਕਦੇ ਹਾਂ ਕਿ ਗੁਰਮੁਖੀ ਲਿਪੀ ਦੇ ਅੱਖਰਾਂ ਨੂੰ ਸੀਕੁਐਂਸ ਦੇ ਵਿੱਚ ਲਗਾਇਆ ਸੀ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ। ਨੈਕਸਟ ਹੈ ਜੀ, ਗੁਰਮੁਖੀ ਲਿਪੀ ਦੇ ਪ੍ਰਚਾਰ ਨਾਲ ਕੀ ਲਾਭ ਹੋਇਆ? ਆਪਸ਼ਨਾਂ ਨੇ ਲੋਕਾਂ ਨੂੰ ਸ਼ਿਕਾਰ ਆ ਗਿਆ, ਜਾਂ ਫਿਰ ਆਪਸ਼ਨ ਬੀ ਲੋਕਾਂ ਨੂੰ ਗੁਰਬਾਣੀ ਪੜ੍ਹਨੀ ਆ ਗਈ, ਜਾਂ ਫਿਰ ਆਪਸ਼ਨ ਸੀ ਲੋਕਾਂ ਨੂੰ ਵਪਾਰ ਕਰਨਾ ਆ ਗਿਆ, ਜਾਂ ਫਿਰ ਆਪਸ਼ਨ ਡੀ ਲੋਕਾਂ ਨੂੰ ਰਾਜ ਕਰਨਾ ਆ ਗਿਆ। ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਬੀ, ਲੋਕਾਂ ਨੂੰ ਗੁਰਬਾਣੀ ਪੜ੍ਹਨੀ ਆ ਗਈ ਸੀ। ਨੈਕਸਟ ਹੈ ਜੀ, ਗੁਰੂ ਅੰਗਦ ਦੇਵ ਜੀ ਨੇ ਕਿਹੜੀ ਖੇਡ ਨੂੰ ਵਧਾਵਾ ਦਿੱਤਾ ਸੀ? ਆਪਸ਼ਨਾਂ ਨੇ ਕਬੱਡੀ, ਕੁਸ਼ਤੀ, ਹਾਕੀ ਜਾਂ ਫਿਰ ਦੌੜ। ਇਸ ਦਾ ਸਹੀ ਜਵਾਬ ਹੈ ਜੀ ਕੁਸ਼ਤੀ।
ਕਿਉਂਕਿ ਗੁਰੂ ਅੰਗਦ ਦੇਵ ਜੀ ਨੇ ਮੱਲ ਅਖਾੜਾ ਵੀ ਬਣਾਇਆ ਸੀਗਾ ਫਿਜ਼ੀਕਲ ਫਿਟਨੈਸ ਦੇ ਲਈ। ਨੈਕਸਟ ਹੈ ਜੀ, ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਵਿੱਚ ਕੀ ਬਣਵਾਇਆ ਸੀ? ਆਪਸ਼ਨਾਂ ਨੇ ਸਕੂਲ ਅਤੇ ਅਖਾੜੇ, ਜਾਂ ਫਿਰ ਮਸਜਿਦ, ਮੰਦਰ ਜਾਂ ਆਪਸ਼ਨ ਡੀ ਬਾਗ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਸਕੂਲ ਅਤੇ ਅਖਾੜੇ। ਨੈਕਸਟ ਹੈ ਜੀ, ਗੁਰੂ ਅੰਗਦ ਦੇਵ ਜੀ ਦੇ ਸਮੇਂ ਕੌਣ ਮੁੱਖ ਸੇਵਕ ਸਨ? ਆਪਸ਼ਨਾਂ ਨੇ ਭਾਈ ਬਾਲਾ ਜੀ, ਭਾਈ ਬੁੱਢਾ ਜੀ, ਭਾਈ ਮਰਦਾਨਾ ਜੀ ਜਾਂ ਫਿਰ ਆਪਸ਼ਨ ਡੀ ਹੈ ਭਾਈ ਲਖਮੀ ਦਾਸ ਜੀ। ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਬੀ ਭਾਈ ਬੁੱਢਾ ਜੀ। ਨੈਕਸਟ ਹੈ ਜੀ, ਗੁਰੂ ਅੰਗਦ ਦੇਵ ਜੀ ਨੇ ਕਿਸ ਨੂੰ ਗੁਰਤਾ ਦਿੱਤੀ ਸੀ? ਆਪਸ਼ਨਾਂ ਨੇ ਭਾਈ ਦਾਤੂ ਜੀ, ਆਪਸ਼ਨ ਬੀ ਹੈ ਭਾਈ ਅਮਰਦਾਸ ਜੀ, ਆਪਸ਼ਨ ਸੀ ਭਾਈ ਦਾਸੂ ਜੀ ਜਾਂ ਫਿਰ ਆਪਸ਼ਨ ਡੀ ਭਾਈ ਬੁੱਢਾ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਗੁਰੂ ਅਮਰਦਾਸ ਜੀ। ਨੈਕਸਟ ਹੈ, ਗੁਰੂ ਅੰਗਦ ਦੇਵ ਜੀ ਦਾ ਸਭ ਤੋਂ ਵੱਡਾ ਯੋਗਦਾਨ ਕੀ ਸੀ? ਸਾਡੀਆਂ ਆਪਸ਼ਨਾਂ ਨੇ ਗੁਰਮੁਖੀ ਲਿਪੀ ਦਾ ਪ੍ਰਚਾਰ ਜਾਂ ਫਿਰ ਸ਼ਿਕਾਰ ਸਿਖਾਉਣਾ ਜਾਂ ਫਿਰ ਆਪਸ਼ਨ ਸੀ ਰਾਜ ਸਥਾਪਿਤ ਕਰਨਾ ਜਾਂ ਆਪਸ਼ਨ ਡੀ ਮੰਦਿਰ ਬਣਾਉਣਾ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਗੁਰਮੁਖੀ ਲਿਪੀ ਦਾ ਪ੍ਰਚਾਰ ਕਰਨਾ। ਨੈਕਸਟ ਕੁਐਸਚਨ ਹੈ ਜੀ, ਗੁਰੂ ਅੰਗਦ ਦੇਵ ਜੀ ਦੀ ਬਾਣੀ ਕਿੰਨੀ ਸ਼ਬਦਾਂ ਦੇ ਵਿੱਚ ਹੈ? ਆਪਸ਼ਨਾਂ ਨੇ ਆਪਸ਼ਨ ਏ ਹੈ 10 ਸ਼ਬਦ ਜਾਂ ਫਿਰ 62 ਸ਼ਬਦ ਜਾਂ 63 ਸ਼ਬਦ ਜਾਂ ਫਿਰ ਆਪਸ਼ਨ ਡੀ ਹੈ 50 ਸ਼ਬਦ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ 62 ਸ਼ਬਦ। ਨੈਕਸਟ ਹੈ ਜੀ, ਗੁਰੂ ਅੰਗਦ ਦੇਵ ਜੀ ਦੀ ਬਾਣੀ ਕਿਹੜੇ ਗ੍ਰੰਥ ਦੇ ਵਿੱਚ ਦਰਜ ਹੈ? ਆਪਸ਼ਨਾਂ ਨੇ ਅਥਰਵੇਦ ਜਾਂ ਫਿਰ ਆਪਸ਼ਨ ਬੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਰਮਾਇਣ ਜਾਂ ਕੁਰਾਨ ਦੇ ਵਿੱਚ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਨੈਕਸਟ ਹੈ, ਗੁਰੂ ਅੰਗਦ ਦੇਵ ਜੀ ਦੀ ਸੇਵਾ ਭਾਵਨਾ ਕਿਹੋ ਜਿਹੀ ਸੀ? ਆਪਸ਼ਨਾਂ ਨੇ ਸਿਰਫ ਪਰਿਵਾਰ ਦੇ ਲਈ ਜਾਂ ਫਿਰ ਨਿਸ਼ਕਾਮ ਸੇਵਾ ਜਾਂ ਵਪਾਰਿਕ ਸੇਵਾ ਜਾਂ ਫਿਰ ਆਪਸ਼ਨ ਡੀ ਰਾਜਨੀਤਿਕ ਸੇਵਾ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਨਿਸ਼ਕਾਮ ਸੇਵਾ। ਨੈਕਸਟ ਹੈ, ਗੁਰੂ ਅੰਗਦ ਦੇਵ ਜੀ ਨੇ ਲੋਕਾਂ ਨੂੰ ਕਿਹੜੀ ਸਿੱਖਿਆ ਦਿੱਤੀ ਸੀ? ਸਾਡੀਆਂ ਆਪਸ਼ਨਾਂ ਨੇ ਆਪਸ਼ਨ ਏ ਨਾਮ ਜਪੋ ਸੇਵਾ ਕਰੋ ਜਾਂ ਫਿਰ ਆਪਸ਼ਨ ਬੀ ਰਾਜ ਕਰੋ ਸ਼ਿਕਾਰ ਕਰੋ, ਆਪਸ਼ਨ ਸੀ ਪੜ੍ਹਾਈ ਕਰੋ ਵਪਾਰ ਕਰੋ ਜਾਂ ਫਿਰ ਆਪਸ਼ਨ ਡੀ ਧਨ ਇਕੱਠਾ ਕਰੋ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਨਾਮ ਜਪੋ ਅਤੇ ਸੇਵਾ ਕਰੋ, ਕਿਉਂਕਿ ਸ਼੍ਰੀ ਗੁਰੂ ਅੰਗਦ ਦੇਵ ਜੀ ਜਨ ਜਨ ਤੱਕ ਇਹੀ ਸਿੱਖਿਆ ਪਹੁੰਚਾਈ ਸੀ ਇਹਨਾਂ ਨੇ ਕਿ ਨਾਮ ਜਪੋ ਅਤੇ ਸੇਵਾ ਕਰੋ।
ਨੈਕਸਟ ਹੈ ਜੀ, ਗੁਰੂ ਅੰਗਦ ਦੇਵ ਜੀ ਨੇ ਸਭ ਤੋਂ ਵੱਧ ਜ਼ੋਰ ਕਿਸ ਗੱਲ ਤੇ ਦਿੱਤਾ ਸੀ? ਆਪਸ਼ਨਾਂ ਨੇ ਸਰੀਰਕ ਤੰਦਰੁਸਤੀ ਅਤੇ ਆਤਮ ਸ਼ਕਤੀ, ਜਾਂ ਫਿਰ ਆਪਸ਼ਨ ਬੀ ਰਾਜਨੀਤਿਕ, ਜਾਂ ਆਪਸ਼ਨ ਸੀ ਵਪਾਰ, ਜਾਂ ਫਿਰ ਆਪਸ਼ਨ ਡੀ ਜੰਗ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਸਰੀਰਕ ਤੰਦਰੁਸਤੀ ਅਤੇ ਆਤਮ ਸ਼ਕਤੀ, ਜਿਸ ਦੇ ਕਾਰਨ ਇਹਨਾਂ ਨੇ ਮੱਲ ਅਖਾੜਾ ਵੀ ਬਣਾਇਆ ਸੀਗਾ ਸਰੀਰਕ ਤੰਦਰੁਸਤੀ ਦੇ ਲਈ। ਸਾਡਾ ਨੈਕਸਟ ਕੁਐਸਚਨ ਹੈ ਜੀ, ਗੁਰੂ ਅੰਗਦ ਦੇਵ ਜੀ ਨੇ ਕੁਸ਼ਤੀ ਦੇ ਅਖਾੜਿਆਂ ਨਾਲ ਕੀ ਸਿੱਖਿਆ ਦਿੱਤੀ ਸੀਗੀ? ਆਪਸ਼ਨਾਂ ਨੇ ਆਪਸ਼ਨ ਏ ਸਰੀਰ ਅਤੇ ਮਨ ਦੋਵੇਂ ਮਜ਼ਬੂਤ ਕਰੋ, ਆਪਸ਼ਨ ਬੀ ਕੇਵਲ ਸਰੀਰ ਮਜ਼ਬੂਤ ਕਰੋ, ਜਾਂ ਫਿਰ ਆਪਸ਼ਨ ਸੀ ਕੇਵਲ ਮਨ ਮਜ਼ਬੂਤ ਕਰੋ, ਜਾਂ ਫਿਰ ਆਪਸ਼ਨ ਡੀ ਧਨ ਇਕੱਠਾ ਕਰੋ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਸਰੀਰ ਅਤੇ ਮਨ ਦੋਵੇਂ ਮਜ਼ਬੂਤ ਕਰੋ। ਨੈਕਸਟ ਕੁਐਸਚਨ ਹੈ ਜੀ, ਗੁਰੂ ਅੰਗਦ ਦੇਵ ਜੀ ਦੇ ਸੰਗਤ ਨਾਲ ਕੌਣ ਜੁੜੇ ਸੀ? ਆਪਸ਼ਨਾਂ ਨੇ ਅਮਰਦਾਸ ਜੀ, ਜਾਂ ਫਿਰ ਅਰਜਨ ਜੀ, ਜਾਂ ਫਿਰ ਹਰਗੋਬਿੰਦ ਜੀ, ਜਾਂ ਫਿਰ ਆਪਸ਼ਨ ਡੀ ਤੇਗ ਬਹਾਦਰ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਅਮਰਦਾਸ ਜੀ। ਨੈਕਸਟ ਕੁਐਸਚਨ ਹੈ ਜੀ, ਗੁਰੂ ਅੰਗਦ ਦੇਵ ਜੀ ਦੀ ਧੀ ਬੀਬੀ ਅਮਰੋ ਜੀ ਨੇ ਕਿਹੜਾ ਵੱਡਾ ਕੰਮ ਕੀਤਾ ਸੀ? ਆਪਸ਼ਨਾਂ ਨੇ ਗੁਰੂ ਅਮਰਦਾਸ ਜੀ ਨੂੰ ਗੁਰੂ ਨਾਲ ਮਿਲਾਇਆ ਸੀ, ਜਾਂ ਫਿਰ ਰਾਜਨੀਤੀ, ਆਪਸ਼ਨ ਸੀ ਵਪਾਰ, ਜਾਂ ਫਿਰ ਆਪਸ਼ਨ ਡੀ ਸ਼ਿਕਾਰ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਗੁਰੂ ਅਮਰਦਾਸ ਜੀ ਨੂੰ ਗੁਰੂ ਜੀ ਦੇ ਨਾਲ ਮਿਲਾਇਆ ਸੀ। ਨੈਕਸਟ ਕੁਐਸਚਨ ਹੈ ਜੀ, ਗੁਰੂ ਅੰਗਦ ਦੇਵ ਜੀ ਦਾ ਸਭ ਤੋਂ ਵੱਡਾ ਗੁਣ ਕੀ ਸੀ? ਆਪਸ਼ਨਾਂ ਨੇ ਆਪਸ਼ਨ ਏ ਨਿਮਰਤਾ ਅਤੇ ਸੇਵਾ, ਰਾਜ ਕਰਨਾ, ਵਪਾਰ ਕਰਨਾ, ਜਾਂ ਫਿਰ ਆਪਸ਼ਨ ਡੀ ਜੰਗ ਲੜਨਾ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਨਿਮਰਤਾ ਅਤੇ ਸੇਵਾ ਕਰਨੀ। ਨੈਕਸਟ ਹੈ ਜੀ, ਗੁਰੂ ਅੰਗਦ ਦੇਵ ਜੀ ਨੇ ਕਿਹੜਾ ਕੰਮ ਨਹੀਂ ਕੀਤਾ ਸੀਗਾ? ਆਪਸ਼ਨਾਂ ਨੇ ਗੁਰਮੁਖੀ ਲਿਪੀ ਦਾ ਪ੍ਰਚਾਰ, ਕੁਸ਼ਤੀ ਖੇਡ ਦਾ ਪ੍ਰਚਾਰ, ਮੰਦਰ ਬਣਾਉਣਾ, ਜਾਂ ਫਿਰ ਆਪਸ਼ਨ ਡੀ ਲੰਗਰ ਪਰੰਪਰਾ ਨੂੰ ਮਜ਼ਬੂਤ ਕਰਨਾ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ ਮੰਦਰ ਬਣਾਉਣਾ, ਕਿਉਂਕਿ ਗੁਰਮੁਖੀ ਲਿਪੀ ਦਾ ਪ੍ਰਚਾਰ ਵੀ ਕੀਤਾ ਸੀ, ਕੁਸ਼ਤੀ ਖੇਡ ਦਾ ਪ੍ਰਚਾਰ ਵੀ ਕੀਤਾ ਸੀ, ਜਾਂ ਫਿਰ ਆਪਸ਼ਨ ਡੀ ਵੀ ਹੈ ਸਾਡੇ ਕੋਲ ਕਿ ਲੰਗਰ ਪਰੰਪਰਾ ਨੂੰ ਮਜ਼ਬੂਤ ਵੀ ਕੀਤਾ ਸੀ। ਇਸ ਲਈ ਜੋ ਕੰਮ ਨਹੀਂ ਕੀਤਾ ਸੀ ਉਹ ਸੀਗਾ ਮੰਦਰ ਬਣਾਉਣਾ। ਨੈਕਸਟ ਜੀ, ਗੁਰੂ ਅੰਗਦ ਦੇਵ ਜੀ ਦੇ ਸਮੇਂ ਸਿੱਖ ਧਰਮ ਕਿਹੜੇ ਪੜਾਅ ਤੇ ਸੀਗਾ? ਬਚਪਨ, ਵਿਕਾਸ, ਪੂਰਨਤਾ ਜਾਂ ਫਿਰ ਅੰਤ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਵਿਕਾਸ।
ਨੈਕਸਟ ਹੈ ਜੀ, ਗੁਰੂ ਅੰਗਦ ਦੇਵ ਜੀ ਨੇ ਸੰਗਤ ਨੂੰ ਕਿਹੜੀ ਸਿੱਖਿਆ ਦਿੱਤੀ ਸੀ? ਆਪਸ਼ਨਾਂ ਨੇ ਨਾਮ ਜਪਣਾ, ਸੇਵਾ ਕਰਨੀ, ਸਰੀਰਕ ਤੰਦਰੁਸਤੀ ਰੱਖਣੀ ਜਾਂ ਫਿਰ ਆਪਸ਼ਨ ਬੀ ਰਾਜ ਕਰਨਾ ਜਾਂ ਫਿਰ ਆਪਸ਼ਨ ਸੀ ਜੰਗ ਲੜਨੀ ਜਾਂ ਫਿਰ ਆਪਸ਼ਨ ਡੀ ਧਨ ਇਕੱਠਾ ਕਰਨਾ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਨਾਮ ਜਪਣਾ, ਸੇਵਾ ਕਰਨੀ, ਸਰੀਰਕ ਤੰਦਰੁਸਤੀ ਰੱਖਣੀ। ਨੈਕਸਟ ਕੁਐਸਚਨ ਹੈ ਜੀ, ਗੁਰੂ ਅੰਗਦ ਦੇਵ ਜੀ ਦੀ ਜੋਤੀ ਜੋਤ ਸਮਾਉਣ ਦੀ ਤਾਰੀਖ ਕੀ ਹੈ? ਆਪਸ਼ਨਾਂ ਨੇ 26 ਮਾਰਚ 1552 ਜਾਂ ਫਿਰ 27 ਮਾਰਚ 1551 ਜਾਂ ਆਪਸ਼ਨ ਸੀ 29 ਮਾਰਚ 1552 ਜਾਂ ਫਿਰ ਆਪਸ਼ਨ ਡੀ 28 ਮਾਰਚ 1550। ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਸੀ 29 ਮਾਰਚ 1552। ਨੈਕਸਟ ਹੈ ਜੀ, ਗੁਰੂ ਅੰਗਦ ਦੇਵ ਜੀ ਦੀ ਜੋਤੀ ਜੋਤ ਕਿੱਥੇ ਸਮਾਈ ਸੀ? ਇਸ ਦੀਆਂ ਆਪਸ਼ਨਾਂ ਨੇ ਖਡੂਰ ਸਾਹਿਬ, ਅੰਮ੍ਰਿਤਸਰ, ਤਲਵੰਡੀ ਜਾਂ ਫਿਰ ਗੋਇੰਦਵਾਲ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਖਡੂਰ ਸਾਹਿਬ ਜੀ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾਉਣ ਵੇਲੇ ਉਹਨਾਂ ਦੀ ਉਮਰ ਕਿੰਨੀ ਸੀ? ਆਪਸ਼ਨਾਂ ਨੇ 42 ਸਾਲ, 48 ਸਾਲ, 52 ਸਾਲ ਜਾਂ ਫਿਰ 62 ਸਾਲ। ਆਪਸ਼ਨਾਂ ਦੇ ਵਿੱਚੋਂ ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਸੀ 52 ਸਾਲ। ਨੈਕਸਟ ਹੈ ਜੀ, ਗੁਰੂ ਅੰਗਦ ਦੇਵ ਜੀ ਨੇ ਗੁਰਤਾ ਕਿਸ ਨੂੰ ਦਿੱਤੀ ਸੀ? ਆਪਸ਼ਨਾਂ ਨੇ ਭਾਈ ਦਾਸੂ ਜੀ, ਭਾਈ ਦਾਤੂ ਜੀ, ਗੁਰੂ ਅਮਰਦਾਸ ਜੀ ਜਾਂ ਫਿਰ ਭਾਈ ਬੁੱਢਾ ਜੀ। ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਸੀ ਗੁਰੂ ਅਮਰਦਾਸ ਜੀ। ਨੈਕਸਟ ਕੁਐਸਚਨ ਹੈ ਜੀ, ਗੁਰੂ ਅੰਗਦ ਦੇਵ ਜੀ ਨੇ ਗੁਰਤਾ ਪਰਿਵਾਰ ਨੂੰ ਕਿਉਂ ਨਹੀਂ ਦਿੱਤੀ ਸੀ? ਆਪਸ਼ਨਾਂ ਨੇ ਬੱਚੇ ਛੋਟੇ ਸਨ ਜਾਂ ਫਿਰ ਆਪਸ਼ਨ ਬੀ ਯੋਗਤਾ ਅਨੁਸਾਰ ਗੁਰਤਾ ਦਿੱਤੀ ਗਈ ਸੀ ਜਾਂ ਫਿਰ ਆਪਸ਼ਨ ਸੀ ਪਰਿਵਾਰ ਇੱਛੁਕ ਨਹੀਂ ਸੀ ਜਾਂ ਫਿਰ ਆਪਸ਼ਨ ਡੀ ਉਹ ਬਿਮਾਰ ਸਨ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਯੋਗਤਾ ਅਨੁਸਾਰ ਗੁਰਤਾ ਦਿੱਤੀ ਗਈ ਸੀ। ਹਾਂਜੀ, ਮਿਲਦੇ ਹਾਂ ਜਲਦੀ ਹੀ ਇੱਕ ਨੈਕਸਟ ਵੀਡੀਓ ਦੇ ਨਾਲ। ਧੰਨਵਾਦ ਜੀ। ਥੱਕ ਗਈ ਮੈਂ।